ਅਸਲ ਹਾਲਾਤ ਦੱਸੋ ਵੀ ਜਿਹੜੀ ਮਾਈਨਿੰਗ ਹੋਈ ਹੈ, ਇਲੀਗਲ ਹੋਈ ਹੈ ਜਾਂ ਲੀਗਲ ਹੋਈ ਹੈ, ਇੱਕ ਨੰਬਰ 'ਚ ਹੋਈ ਹੈ ਜਾਂ ਦੋ ਨੰਬਰ 'ਚ ਹੋਈ ਹੈ?
2021 21 22 ਦੇ ਵਿੱਚ ਨਾ ਸਾਡੇ ਪਿੰਡ ਦੀ ਖੱਡ ਮਨਜ਼ੂਰ ਹੋਈ ਸੀ, ਉਹਦਾ ਟਾਈਮ ਪਿਆ 2026 ਤੱਕ।
ਠੀਕ ਹੈ ਜੀ।
ਸਾਡੇ ਕੋਲ ਬਕਾਇਦਾ ਪ੍ਰੂਫ ਪਏ ਆ, ਸਾਰਾ ਕੁਝ A to Z, ਠੀਕ ਹੈ ਜੀ। ਤੇ ਆਪਾਂ ਕਿੰਨੇ ਉਹਨਾਂ ਨੂੰ ਸਰਕਾਰ ਨੂੰ ਪਰਸੈਂਟੇਜ ਦਿੱਤੀ ਆ ਤੇ ਲੀਗਲ ਤਰੀਕੇ ਨਾਲ ਜੋ ਕੰਮ ਹੋਇਆ ਨਾ ਆਪਾਂ ਉਹ ਕੀਤਾ। ਤੇ ਆ ਮੈਂ ਤੁਹਾਨੂੰ ਉਰੇ ਆ ਜਾਓ, ਮੈਂ ਤੁਹਾਨੂੰ ਦਿਖਾਣਾ। ਤਕਰੀਬਨ ਜਦੋਂ ਅਨਲੀਗਲ ਸੀ, ਪੂਰਾ ਅਨਲੀਗਲ ਸੀ, ਹੁਣ ਤਾਂ ਸਰਕਾਰ ਨੇ ਲੀਗਲ ਕਰਤਾ ਨਾ ਰੇਤਾ, ਇਹ 7-7 ਫੁੱਟ ਡੂੰਘਾ ਟੋਆ ਪਾਇਆ ਹੋਇਆ ਵਾ।
ਅੱਛਾ ਜੀ।
ਇਹਦਾ ਕੋਈ ਪ੍ਰੂਫ ਦੱਸਣ। ਇਹ ਗੌਂਸਗੜ੍ਹ ਦੀ ਜਗ੍ਹਾ ਇਹ ਗੌਂਸਗੜ੍ਹ ਨੇ ਰੇਤਾ ਵੇਚਿਆ, ਇਹਦਾ ਕੋਈ ਪ੍ਰੂਫ ਹੈਗਾ ਜਾਂ ਕੋਈ ਸਾਡੇ ਕੋਲ ਲਿਖਤ ਦਿਖਾਣ ਵੀ ਇਹਦਾ ਰੇਤਾ ਕਿੱਥੇ ਗਿਆ ਤੇ ਸਰਕਾਰ ਨੂੰ ਕੀ ਪਰਸੈਂਟੇਜ ਦਿੱਤੀ ਆ, ਤੁਸੀਂ ਕੀ ਕੀਤਾ ਕੀ ਨਹੀਂ ਕੀਤਾ ਹੈਗਾ। ਤੇ ਹੁਣ ਉਹੀ ਪਿੰਡ ਦੇ ਸਾਨੂੰ ਆ ਕੇ ਭੰਡਣ ਲੱਗੇ ਹੋਏ ਆ ਵੀ ਤੁਸੀਂ ਮਾਈਨਿੰਗ ਦੇ ਕਰਕੇ ਹੋਇਆ ਇਹ। ਸਾਡੇ ਕੋਲੋਂ ਟਿੱਪਰ, ਮੈਂ ਤੁਹਾਨੂੰ ਕੱਲ੍ਹ ਵੀ ਦੱਸਿਆ ਸੀ, ਟਿੱਪਰ ਪਰ ਟਿੱਪਰ 500 ਰੁਪਏ ਲਿਆ ਹੋਇਆ ਇਹਨਾਂ ਨੇ, ਠੀਕ ਹੈ ਜੀ। ਤੇ ਮਾਈਨਿੰਗ ਦੇ ਕੋਲੋਂ ਤੇ ਇੱਕ ਗਦਾਪੁਰ ਪਿੰਡ, ਇੱਕ ਸਸਰਾਲੀ ਪਿੰਡ ਤੇ ਇੱਕ ਗੌਂਸਗੜ੍ਹ ਪਿੰਡ।
ਬਾਈ ਤੁਸੀਂ ਗੱਲ
ਗੌਂਸਗੜ੍ਹ ਪਿੰਡ ਦੇ ਵਿੱਚ ਨਾ, ਪਿੰਡ ਦੇ ਆਲੇ ਦੁਆਲੇ ਜਿਹੜੀ ਇੰਟਰਲੋਕ ਲੱਗੀ ਹੋਈ ਆ, ਉਹ ਵੀ ਮਾਈਨਿੰਗ ਨੇ ਲਵਾ ਕੇ ਦਿੱਤੀ ਹੈ ਜੀ।